ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਮੇਨ ਬਾਜ਼ਾਰ 'ਚ। ਸੋ ਗੁਰਦਾਸਪੁਰ ਦੇ ਮੇਨ ਬਾਜ਼ਾਰ 'ਚ ਪਹੁੰਚਣ ਦਾ ਸਾਡਾ ਇੱਕ ਕਾਰਨ ਸੀ ਜੀ। ਜੇ ਅਸੀਂ ਗੱਲ ਕਰੀਏ ਵੀ ਜਿਹੜੀ ਰਾਤ ਜਿਹੜੀ ਬੀਤੀ ਹੈ ਜੀ, ਉਸ ਰਾਤ ਵਿੱਚ ਜਿਹੜਾ ਵਾ ਸਾਡੀ ਆਰਮੀ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ, ਪਾਕਿਸਤਾਨ ਤੇ ਜਿਹੜੀ ਕਾਰਵਾਈ ਹੋਈ ਹੈ ਜੀ, ਉਸ ਕਾਰਵਾਈ ਤੋਂ ਬਾਅਦ ਜਿਹੜਾ ਵਾ ਜੀ ਬਾਜ਼ਾਰਾਂ 'ਚ ਕਿਤੇ ਨਾ ਕਿਤੇ ਰੌਣਕ ਜਿਹੜੀ ਹੈ ਜੀ ਬਹੁਤ ਘੱਟ ਗਈ ਆ। ਸੋ ਬਹੁਤ ਘੱਟ ਮਾਤਰਾ 'ਚ ਲੋਕ ਜਿਹੜੇ ਬਾਹਰ ਨਿਕਲ ਰਹੇ ਨੇ, ਕੋਈ ਇੱਕਾ ਦੁੱਕਾ ਲੋਕ ਜਿਹੜੇ ਬਾਹਰ ਆ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਵਾ ਜੀ ਤੁਸੀਂ ਦੇਖੋ, ਕਿਸੇ ਵੀ ਦੁਕਾਨ ਤੇ ਧਿਆਨ ਮਾਰ ਲਓ, ਤੁਹਾਨੂੰ ਦੁਕਾਨਾਂ ਜਿਹੜੀਆਂ ਖਾਲੀ ਨਜ਼ਰ ਆਉਣਗੀਆਂ। ਇਹ ਦਿਖਾਓ ਜਰਾ ਭਾਜੀ, ਤਕਰੀਬਨ ਜਿਹੜਾ ਵਾ ਜੀ ਦੁਕਾਨਦਾਰ ਜਿਹੜੇ ਆ ਬੈਠੇ ਦੇ ਆ, ਆਪਣਾ ਟਾਈਮ ਪਾਸ ਕਰ ਰਹੇ ਆ ਔਰ ਗਾਹਕ ਜਿਹੜਾ ਵਾ ਜੀ ਬਾਹਰ ਨਹੀਂ ਨਿਕਲ ਰਿਹਾ। ਇਹ ਦੇਖੋ, ਕਿਸੇ ਵੀ ਦੁਕਾਨ ਤੇ ਧਿਆਨ ਮਾਰੋ ਤੁਸੀਂ, ਸਾਰੀਆਂ ਦੁਕਾਨਾਂ ਤਕਰੀਬਨ ਖਾਲੀ ਹੈ ਜੀ। ਬਹੁਤ ਘੱਟ ਗਿਣਤੀ ਵਿੱਚ ਜਿਹੜੇ ਲੋਕ ਬਾਹਰ ਆ ਰਹੇ ਨੇ। ਸੋ ਉਹਦੀ ਮੇਨ ਵਜ੍ਹਾ ਇਹੀ ਆ ਵੀ ਮੇਨ ਵਜ੍ਹਾ ਵਾ ਜੀ ਲੋਕਾਂ ਦੇ ਵਿੱਚ ਇੱਕ ਮਨ 'ਚ ਡਰ ਵਾ ਜਿਹੜਾ, ਉਹ ਡਰ ਜਿਹੜਾ ਬੈਠਾ ਦਾ ਵਾ ਕਿ ਪਤਾ ਨਹੀਂ ਕੀ ਹੋ ਜਾਣਾ ਵਾ ਜੀ। ਸੋ ਅਸੀਂ ਬੇਨਤੀ ਕਰਾਂਗੇ ਕਿ ਡਰਨ ਦੀ ਲੋੜ ਨਹੀਂ ਹੈਗੀ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਝੂਠੀ ਅਫਵਾਹ 'ਚ ਨਾ ਕਿਤੇ ਆਓ। ਸੋ ਬੈਕ ਸਾਈਡ ਤੇ ਮਾਰਿਓ ਕੈਮਰਾ ਭਾਜੀ, ਦਿਖਾਓ, ਟੋਟਲ ਖਾਲੀ ਤੁਹਾਨੂੰ ਬਾਜ਼ਾਰ ਮਿਲਣਗੇ ਜੀ। ਇਹ ਗੁਰਦਾਸਪੁਰ ਦੇ ਬਾਜ਼ਾਰ ਨੇ ਔਰ ਕੋਈ ਇੱਕਾ ਦੁੱਕਾ ਜਿਹੜਾ ਬੰਦਾ ਜਿਹੜਾ ਜੀ ਉਹੀ ਨਿਕਲ ਰਿਹਾ ਵਾ, ਜਿਹਨੂੰ ਬਹੁਤ ਜ਼ਿਆਦਾ ਕੋਈ ਐਮਰਜੈਂਸੀ ਜਿਹਨੂੰ ਜ਼ਰੂਰਤ ਆ। ਇਸ ਤੋਂ ਇਲਾਵਾ ਜਿਹੜਾ ਵਾ ਜੀ ਬਹੁਤ ਘੱਟ ਮਾਤਰਾ 'ਚ ਲੋਕ ਜਿਹੜੇ ਬਾਹਰ ਆ ਰਹੇ ਨੇ। ਸੋ ਦੇਖੋ, ਇਹ ਸਾਰੇ ਬਾਜ਼ਾਰ ਜਿਹੜੇ ਖਾਲੀ ਨੇ ਜੀ ਤਕਰੀਬਨ ਜਿਹੜੇ ਆ। ਸੋ ਕੁਝ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਤੋਂ ਵੀ ਜਾਣਾਂਗੇ ਔਰ ਜਿਹੜੇ ਵਪਾਰ ਮੰਡਲ ਦੇ ਪ੍ਰਧਾਨ ਨੇ ਦਰਸ਼ਨ ਮਹਾਜਨ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਉਹ ਵੀ ਆ ਗਏ ਨੇ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਾਰੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਔਰ ਅਸੀਂ ਇੱਕ ਮੈਸੇਜ ਜ਼ਰੂਰ ਦੇਵਾਂਗੇ ਵੀ ਝੂਠੀਆਂ ਅਫਵਾਹਾਂ ਤੇ ਨਾ ਆਓ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਝੂਠੀ ਅਫਵਾਹ ਜਿਹੜੀ ਆ, ਉਹਦਾ ਯਕੀਨ ਨਹੀਂ ਕਰਨਾ ਜੀ। ਔਰ ਜੇ ਪ੍ਰਸ਼ਾਸਨ ਕੋਈ ਹਦਾਇਤ ਦਿੰਦਾ ਵਾ ਤਾਂ ਉਹਦੀ ਜ਼ਰੂਰ ਪਾਲਣਾ ਕਰੋ। ਗਾਈਡਲਾਈਨ ਜਿਹੜੀ ਹੈ ਜੀ ਪ੍ਰਸ਼ਾਸਨ ਵੱਲੋਂ ਦਿੱਤੀ ਗਈ, ਉਹਦੀ ਪਾਲਣਾ ਕਰੋ ਔਰ ਪ੍ਰਸ਼ਾਸਨ ਦੇ ਹੁਕਮਾਂ ਦੀ ਪਾਲਣਾ ਦੇ ਅਨੁਸਾਰ ਹੀ ਸਾਰੇ ਕੰਮ ਕਰੋ ਜੀ। ਸੋ ਇਹ ਸਮਾਂ ਜਿਹੜਾ ਵਾ ਜੀ ਸਾਡੇ ਦੇਸ਼ ਦੀ ਆਰਮੀ ਨੇ ਜਿਹੜਾ ਬੜਾ ਵੱਡਾ ਉਪਰਾਲਾ ਕੀਤਾ, ਬੜਾ ਵੱਡਾ ਕੰਮ ਕੀਤਾ ਵਾ ਜੀ। ਸਾਡਾ ਫਰਜ਼ ਬਣਦਾ ਵੀ ਅਸੀਂ ਉਹਨਾਂ ਦਾ ਸਾਥ ਦਈਏ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਖਲੋਈਏ ਜੀ। ਸੋ ਜਿਹੜੇ ਮਾਰਕੀਟ ਦੇ ਅਹੁਦੇਦਾਰ ਨੇ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਦੁਕਾਨਦਾਰਾਂ ਨਾਲ, ਔਰ ਪ੍ਰਧਾਨ ਜੀ ਨੇ ਜਿਹੜੇ ਆਪਣਾ ਵਪਾਰ ਮੰਡਲ ਦੇ ਪ੍ਰਧਾਨ ਨੇ ਦਰਸ਼ਨ ਮਹਾਜਨ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਕਾਰਵਾਈ ਹੋਈ ਹੈ, ਸਾਡੀ ਆਰਮੀ ਨੇ ਕਾਰਵਾਈ ਕੀਤੀ ਜੀ, ਬਹੁਤ ਵਧੀਆ ਕਾਰਵਾਈ ਕੀਤੀ ਹੈ, ਉਹ ਹਰੇਕ ਬੰਦਾ ਪ੍ਰਸ਼ੰਸਾ ਕਰ ਰਿਹਾ ਉਹਦੀ ਜੀ। ਔਰ ਦੂਸਰਾ ਜਿਹੜਾ ਬਾਜ਼ਾਰ ਦੀ ਗੱਲ ਕਰੀਏ ਤਾਂ ਅੱਜ ਕੋਈ ਲੱਭ ਨਹੀਂ ਰਿਹਾ ਬਾਜ਼ਾਰ 'ਚ, ਖਾਲੀ ਖਾਲੀ ਸਾਰਾ ਬਾਜ਼ਾਰ ਹੈ ਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਭਾਰਤੀ ਫੌਜ ਨੂੰ ਸਲਾਮ ਕਰਦਾ ਔਰ ਮੁਬਾਰਕਬਾਦ ਦਿੰਦਾ ਕਿ ਸਾਡੀ ਭਾਰਤ ਦੇ ਫੌਜ ਦੇ ਜਜ਼ਬੇ ਜਿਹੜੇ ਆ ਨਾ, ਉਹਨਾਂ ਦੇ ਹੌਸਲੇ ਇੰਨੇ ਬੁਲੰਦ ਹੈ ਕਿ ਕਿਸੇ ਨੂੰ ਪਤਾ ਨਹੀਂ ਲੱਗਦਾ ਕਿ ਰਾਤੋਂ ਰਾਤ ਵਿੱਚ ਸਾਰਾ ਜਿਹੜਾ ਨੌ ਜਗ੍ਹਾ ਤੇ ਅਟੈਕ ਕਰਕੇ ਤੇ ਇੱਕ ਪੂਰੇ ਭਾਰਤ ਦਾ ਜਿਹੜਾ ਵਾ ਦੁਨੀਆ ਦੇ ਵਿੱਚ ਉਹਨਾਂ ਜਿਹੜਾ ਸਿਰ ਉੱਚਾ ਕੀਤਾ ਵਾ। ਇਸ ਲਈ ਆਪਾਂ ਸਾਰੇ ਪਹਿਲਾਂ ਆਪਣੀ ਫੌਜ ਦੇ ਜਿੰਨੇ ਵੀ ਸਾਡੇ ਨੇਵੀ ਵਾਲੇ ਨੇ ਸਾਰੇ ਆਪਣੇ, ਉਹਨਾਂ ਨੂੰ ਅਸੀਂ ਸਲਾਮ ਕਰਦੇ ਹਾਂ ਉਹਨਾਂ ਦੇ ਜਜ਼ਬੇ ਨੂੰ। ਔਰ ਨਾਲ ਦੀ ਨਾਲ ਆਪਾਂ ਆਪਣੇ ਭਾਰਤ ਦੇ ਪ੍ਰਧਾਨ ਮੰਤਰੀ, ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਇਹਦਾ ਬਦਲਾ ਜ਼ਰੂਰ ਲਵਾਂਗੇ, ਔਰ ਅੱਜ ਇਹਨਾਂ ਨੇ ਪ੍ਰੈਕਟੀਕਲੀ ਕਰਕੇ ਦੱਸ ਦਿੱਤਾ ਵੀ ਭਾਰਤ ਕਮਜ਼ੋਰ ਨਹੀਂ ਹੈ ਕਿਸੇ ਤੋਂ। ਔਰ ਜਿੱਥੋਂ ਤੱਕ ਤੁਸੀਂ ਗੱਲ ਕਰ ਰਹੇ ਹੋ ਵੀ ਮਾਰਕੀਟ ਦੀ, ਦੇਖੋ, ਇਹ ਸਮੇਂ ਦੀ ਨਜ਼ਾਕਤ ਹੈ। ਹਰ ਬੰਦਾ ਜਦੋਂ ਇਹੋ ਜਿਹੇ ਇੱਕ ਜੰਗ, ਇੱਕ ਜੰਗ ਦਾ ਨਾਂ ਹੀ ਇੱਕ ਜੰਗ ਕਿਹਾ ਜਾਂਦਾ, ਇੱਕ ਜਦੋਂ ਕਿਸੇ ਡਾਕਟਰ ਕੋਲ ਜਾਈਏ ਨਾ, ਤੇ ਕਿਸੇ ਨੂੰ ਕਹਿੰਦਾ ਕਿ ਤੇਰਾ ਆਪਰੇਸ਼ਨ ਹੋਣਾ, ਆਪਰੇਸ਼ਨ ਭਾਵੇਂ ਦੋ ਟਾਂਕੇ ਦਾ, ਭਾਵੇਂ ਇੱਕ ਟਾਂਕੇ, ਭਾਵੇਂ ਮੇਜਰ ਹੋਵੇ, ਪਰ ਆਪਰੇਸ਼ਨ ਤੇ ਆਪਰੇਸ਼ਨ ਹੀ ਹੁੰਦਾ। ਤੇ ਜੰਗ ਦਾ ਨਾਮ ਹੈ, ਜੰਗ ਕੋਈ ਛੋਟੀ ਗੱਲ ਨਹੀਂ ਹੁੰਦੀ। ਹਰ ਬੰਦਾ ਇਹਦੇ ਤੋਂ ਸਹਿਮਿਆ ਹੋਇਆ ਵੀ ਇਹ ਜੰਗ ਜਿਹੜੀ ਕਿਸੇ ਵੀ ਦੇਸ਼ ਵਾਸਤੇ ਜਿਹੜੀ ਹੈ ਨਾ, ਉਹ ਕੋਈ ਚੰਗੀ ਨਹੀਂ, ਕਿਉਂਕਿ 15-20 ਸਾਲ ਇਕੋਨਮੀ ਪਿੱਛੇ ਜਿਹੜੇ ਹਰ ਦੇਸ਼ ਪੈ ਜਾਂਦਾ, ਬਟ ਮਜਬੂਰੀ ਵਸ਼ ਜਦੋਂ ਕਿਸੇ ਨੂੰ ਸਿਰ ਤੋਂ ਪਾਣੀ ਲੰਘ ਜਾਏ ਤੇ ਫਿਰ ਇਹ ਅੱਜ ਭਾਰਤ ਦੇ ਵਿੱਚ ਜੋ ਇਸ ਸਿਰ ਤੋਂ ਪਾਣੀ ਲੰਘ ਚੁੱਕਾ ਸੀ, ਉਹ ਪਾਕਿਸਤਾਨ ਦੇ ਜਿਹੜੇ ਮਨਸੂਬੇ ਸਨ, ਜਿਹੜਾ ਉਹ ਆਤੰਕਵਾਦੀਆਂ ਨੂੰ ਪਾਕਿਸਤਾਨ ਦੇ ਸ਼ਹਿ ਦੇਣਾ, ਉਹਨਾਂ ਦੇ ਅੱਡੇ ਬਣਾਉਣਾ, ਉਹਨਾਂ ਨੂੰ ਪਾਲਣਾ, ਉਹਨਾਂ ਨੂੰ ਫੰਡਿੰਗ ਦੇਣੀ, ਇਹ ਇੱਕ ਕਲੰਕ ਆ ਸਾਡੇ ਵਰਲਡ ਦੇ ਵਿੱਚ ਜਿਹੜਾ ਪਾਕਿਸਤਾਨ ਕੰਟਰੀ ਆ।
ਜਵਾਬ ਦੇਣਾ ਜ਼ਰੂਰੀ ਸੀ, ਸਮੇਂ ਦੀ ਲੋੜ।
ਇਹਨਾਂ ਨੂੰ ਜਵਾਬ ਦੇਣਾ ਜ਼ਰੂਰੀ ਹੈ। ਜਵਾਬ ਦਿੱਤਾ, ਬੜੇ ਵਧੀਆ ਤਰੀਕੇ ਨਾਲ ਦਿੱਤਾ ਗਿਆ ਵਾ। ਤੇ ਜੇ ਇਹ ਅੱਜ ਵੀ ਇਹ ਨਾ ਸਮਝਿਆ ਤੇ ਫਿਰ ਇਹਦਾ ਖਾਤਮਾ ਬਹੁਤ ਜ਼ਰੂਰੀ ਆ। ਬਾਕੀ ਜਿਹੜੀ ਮਾਰਕੀਟ ਦੀ ਗੱਲ ਆ, ਮਾਰਕੀਟ ਦੇ ਦੇਖੋ ਆਪਾਂ ਇਹ ਜੇ ਜ਼ਿੰਦਗੀ ਹੈ ਤੇ ਸਭ ਕੁਛ ਹੈ। ਇਹ ਉਤਰਾਅ ਚੜ੍ਹਾਅ ਵਪਾਰ ਦੇ ਵਿੱਚ, ਬਾਜ਼ਾਰ ਦੇ ਵਿੱਚ ਆਉਂਦੇ ਰਹਿਣੇ ਆ, ਪਰ ਅਸੀਂ ਡਟ ਕੇ ਇਹਦਾ ਆਪਾਂ ਮੰਦੇ ਦਾ ਵੀ ਜਾਂ ਗਾਹਕਾਂ ਦਾ ਆਪਾਂ ਇਹਦਾ ਵੀ ਆਪਾਂ ਕੋਈ ਗੱਲ ਨਹੀਂ, ਸਾਨੂੰ ਕੋਈ ਦਿੱਕਤ ਦਾ ਵੀ ਆਪਾਂ ਆਪਣੇ ਪਰਿਵਾਰ ਪਾਲੇ ਨੇ, ਪਰ ਮੁਕਾਬਲਾ ਕਰਾਂਗੇ। ਪਰ ਸਭ ਤੋਂ ਪਹਿਲਾਂ ਸਾਡੇ ਲਈ ਦੇਸ਼ ਹੈ, ਸਾਡੇ ਤੋਂ ਦੇਸ਼ ਤੋਂ ਉੱਪਰ ਕੋਈ ਚੀਜ਼ ਨਹੀਂ ਹੈ। ਔਰ ਮੈਂ ਜਿਹੜੀ ਗੱਲ ਕਰ ਰਿਹਾ ਮੈਂ ਵੀ ਮੈਂ ਬਾਰ-ਬਾਰ ਗੱਲ ਕਰਾਂ ਕਿ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਆਪਣੀ ਆਰਮੀ ਨੂੰ ਜੈ ਭਾਰਤ ਦੇ ਨਾਂ ਤੇ, ਜੈ ਹਿੰਦ ਦੇ ਨਾਂ ਦੇ ਉੱਤੇ ਅੱਜ ਭਾਰਤ ਦੀ ਫੌਜ ਦੇ ਉੱਤੇ ਜੋ ਸਾਰੇ ਇੱਕ ਇੱਕ ਬੱਚੇ ਦੇ ਮੂੰਹ ਚੋਂ ਆਵਾਜ਼ ਆ ਰਹੀ ਹੈ, ਅਸੀਂ ਉਹਨਾਂ ਨੂੰ ਬਹੁਤ ਸਲਾਮ ਕਰਦੇ ਹਾਂ, ਉਹਨਾਂ ਦੇ ਜਜ਼ਬੇ ਨੂੰ।
ਬਿਲਕੁਲ ਜੀ, ਬਿਲਕੁਲ। ਦੇਖੋ, ਕਿਤੇ ਨਾ ਕਿਤੇ ਬਣਦਾ ਵੀ ਹੈਗਾ ਜੀ ਸਲਾਮ ਕਰਨਾ, ਕਿਉਂਕਿ ਬੜਾ ਵੱਡਾ ਜਿਹੜਾ ਕੰਮ ਸਾਡੀ ਦੇਖੋ ਆਰਮੀ ਜਿਹੜੀ ਨੇ ਕੀਤਾ ਵਾ, ਔਰ ਹਰੇਕ ਵਰਗ ਜਿਹੜਾ ਵਾ, ਔਰ ਜਿੰਨੀਆਂ ਵੀ ਸਾਡੇ ਦੇਸ਼ ਦੀਆਂ ਪਾਰਟੀਆਂ ਵਾ, ਸਾਰੀਆਂ ਦੇਖੋ ਕਿਤੇ ਨਾ ਕਿਤੇ ਸਮਰਥਨ ਦੇ ਰਹੀਆਂ ਵਾ, ਸਰਕਾਰ ਨੂੰ ਵੀ ਸਮਰਥਨ ਦੇ ਰਹੀਆਂ ਵਾ, ਸਾਥ ਚੱਲ ਰਹੀਆਂ ਵਾ। ਇਹ ਕਿਤੇ ਦੇਖੋ ਕਿਤੇ ਨਾ ਕਿਤੇ ਇਕੱਠੇ ਹੋਣ ਦੀ ਲੋੜ ਆ। ਔਰ ਭਾਜੀ ਮਿੱਠੂ ਸਾਡੇ ਨਾਲ, ਮਿੱਠੂ ਜੀ, ਦੂਸਰੀ ਚੀਜ਼ ਜਿਹੜੀ ਹੈ ਮੈਂ ਦੇਖ ਰਿਹਾ ਵੀ ਪ੍ਰਸ਼ਾਸਨ ਨੇ ਵੀ ਅੱਜ ਕੁਝ ਹਦਾਇਤਾਂ ਜਾਰੀ ਕੀਤੀਆਂ ਨੇ, ਉਹਨਾਂ ਵੱਲੋਂ ਕਿਹਾ ਗਿਆ ਸੀ ਵੀ ਅੱਜ ਰਿਹਰਸਲ ਵੀ ਕੀਤੀ ਜਾਣੀ ਆ, ਉਹਨੂੰ ਲੈ ਕੇ ਵੀ ਕਿਤੇ ਲੋਕਾਂ 'ਚ ਕੋਈ ਹੈ ਕੋਈ ਡਰ ਡੁਰ ਜਾਂ ਕੋਈ?
ਦੇਖੋ ਜੀ, ਪ੍ਰਸ਼ਾਸਨ ਜਿਹੜਾ ਆਪਣੀ ਡਿਊਟੀ ਬੜੀ ਅੱਛੀ ਤਰ੍ਹਾਂ ਨਿਭਾ ਰਿਹਾ ਹੈ।
ਤੁਹਾਨੂੰ ਗਾਈਡਲਾਈਨ ਕੋਈ ਦਿੱਤੀ ਕੀਤੀ ਗਈ?
ਸਰ, ਗਾਈਡਲਾਈਨਾਂ ਜਿਹੜੀਆਂ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਜਿਹੜੀਆਂ ਸਾਨੂੰ ਪ੍ਰਾਪਤ ਹੋ ਰਹੀਆਂ ਵਾ, ਉਹਦੇ ਵਿੱਚ ਉਹ ਕਹਿ ਰਹੇ ਕਿ ਜ਼ਿਆਦਾ ਪੈਨਿਕ ਨਹੀਂ ਹੋਣਾ ਤੇ ਬਾਕੀ ਸਿਚੁਏਸ਼ਨ ਜਿਹੜੀ ਆਸ-ਪਾਸ ਉਹ ਵੀ ਕੰਟਰੋਲ 'ਚ ਰੱਖਣੀ ਤੁਸੀਂ। ਤੇ ਉਹਦੇ ਵਿੱਚ ਇੱਕ ਇਹ ਚੀਜ਼ ਹੈ ਕਿ ਜਿਸ ਤਰ੍ਹਾਂ ਪਿਛਲੇ ਸਮੇਂ 'ਚ ਲੋਕਡਾਊਨ ਲੱਗਿਆ ਸੀ, ਲੋਕਡਾਊਨ 'ਚ ਵੀ ਬੜਾ ਕੁਝ ਸਿੱਖਣ ਨੂੰ ਮਿਲਿਆ ਸੀ ਸਾਨੂੰ। ਅਸੀਂ ਉਸ ਚੀਜ਼ਾਂ ਨੂੰ ਲੈ ਕੇ ਵੀ ਥੋੜ੍ਹੇ ਲੋਕ ਅਵੇਅਰ ਨੇ। ਜੇ ਅਸੀਂ ਉਹ ਔਖਾ ਟਾਈਮ ਵੀ ਕੱਢ ਸਕਦੇ ਹਾਂ, ਤੇ ਇਹ ਤੇ ਦੇਸ਼ ਪਹਿਲਾਂ ਵਾ। ਅਗਰ ਦੇਸ਼ ਸਹੀ ਰਹੇਗਾ ਤੇ ਵਪਾਰ ਸਹੀ ਰਹੇਗਾ। ਬਾਕੀ ਆਪਣੀ ਭਾਰਤ ਸਰਕਾਰ ਨੇ ਸਿੱਧਾ ਮੈਸੇਜ ਦੇ ਦਿੱਤਾ ਪੂਰੇ ਵਰਲਡ ਨੂੰ ਵੀ ਸਾਡੀ ਜਿਹੜੀ ਲੜਾਈ ਆ ਉਹ ਆਤੰਕਵਾਦ ਦੇ ਖਿਲਾਫ ਆ। ਉਹਦੇ ਵਿੱਚ ਉਹਨਾਂ ਨੇ ਸਿਰਫ ਆਤੰਕਵਾਦ ਦੇ ਜਿਹੜੇ ਆਪਣੀਆਂ ਟਿਕਾਣੇ ਉਹਨਾਂ ਨੂੰ ਆਪਣਾ ਨਿਸ਼ਾਨੇ ਬਣਾਇਆ ਵਾ, ਔਰ ਕਿਸੇ ਵੀ ਆਸੇ-ਪਾਸੇ ਕਿਸੇ ਵੀ ਆਮ ਪਬਲਿਕ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ। ਤੇ ਜਿਹੜਾ ਇਹ ਟਾਈਮ ਜਿਹੜਾ ਆਇਆ, ਇਹ ਇੱਕ ਨਾ ਇੱਕ ਦਿਨ ਇਹ ਚੀਜ਼ ਹੋਣੀ ਸੀ, ਕਿਉਂਕਿ ਸਿਰੋਂ ਪਾਣੀ ਲੰਘ ਚੁੱਕਿਆ ਸੀ। ਤੇ ਇਸ ਕਰਕੇ ਜੇ ਇਹ ਜਿਹੜਾ ਟਾਈਮ ਚੱਲ ਰਿਹਾ ਵਾ, ਤਾਂ ਅਸੀਂ ਦੁਕਾਨਦਾਰ ਜਿੰਨੇ ਵੀ ਵੀਰ ਭਰਾ ਸਾਰੇ ਆ, ਰਲ ਮਿਲ ਕੇ ਪੂਰਾ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਉਹਨਾਂ ਦਾ ਸਾਥ
ਮੈਂ ਦੇਖ ਰਿਹਾ ਵੀ ਗਾਹਕ ਨਹੀਂ ਬਾਹਰ ਆ ਰਿਹਾ, ਕਿਤੇ ਨਾ ਕਿਤੇ ਲੋਕਾਂ 'ਚ ਡਰ ਦਾ ਮਾਹੌਲ ਤੇ ਹੈਗਾ ਜੀ।
ਡਰ ਦਾ ਮਾਹੌਲ ਦੇਖੋ ਜੀ, ਬਣ ਹੀ ਜਾਣਾ ਆਟੋਮੈਟਿਕ। ਲੋਕਾਂ ਨੂੰ ਹੁੰਦਾ ਕਿ ਡੇਲੀ ਨੀਡਸ ਵਾਲੀਆਂ ਚੀਜ਼ਾਂ ਇਕੱਠੀਆਂ ਕਰ ਲਈਏ, ਤੇ ਬਾਕੀ ਲੋਕ ਆਪਣਾ ਜਿੰਨਾ ਜਿੰਨਾ ਕਿਸੇ ਦਾ ਆਪਣਾ ਹੈਗਾ ਵਾ ਦਾਇਰਾ, ਉਸ ਹਿਸਾਬ ਨਾਲ ਉਹ ਜਿਹੜਾ ਆਪਣਾ ਚੀਜ਼ਾਂ ਇਕੱਠੀਆਂ ਕਰਦੇ ਪਏ ਕਿ ਕੱਲ੍ਹ ਨੂੰ ਮੁਸ਼ਕਲ ਨਾ ਹੋਏ ਕੋਈ।
ਪ੍ਰਧਾਨ ਜੀ, ਇੱਕ ਚੀਜ਼ ਮੈਂ ਹੋਰ ਤੁਹਾਡੇ ਕੋਲ ਜਾਣਨਾ ਚਾਹੁੰਦਾ, ਜਿਸ ਤਰ੍ਹਾਂ ਇਹ ਜਦੋਂ ਵਕਤ ਹੁੰਦਾ, ਇੱਦਾਂ ਦਾ ਟਾਈਮ ਹੁੰਦਾ, ਤਾਂ ਕਈ ਉਹਦੀ ਦੁਰਵਰਤੋਂ ਵੀ ਹੁੰਦੀ ਹੈ ਜੀ। ਮੈਂ ਇਹ ਨਹੀਂ ਕਹਿ ਰਿਹਾ ਵੀ ਦੁਕਾਨਦਾਰ ਕਰਦੇ ਆ, ਕੁਛ ਲਾ ਲਓ ਸ਼ਰਾਰਤੀ ਅਨਸਰ ਜਾਂ ਕੁਛ ਜਿਹੜੇ ਹੁੰਦੇ ਆ ਬਲੈਕ 'ਚ ਚੀਜ਼ਾਂ ਵੇਚਣ ਲੱਗ ਪੈਂਦੇ ਆ ਜਾਂ ਇੱਦਾਂ ਦੇ ਕੰਮ ਵੀ ਕਰਦੇ ਆ, ਉਹਨਾਂ ਨੂੰ ਕੀ ਮੈਸੇਜ ਦਿਓਗੇ ਜੀ?
ਦੇਖੋ, ਮੈਂ ਤੇ ਇੱਕ ਗੱਲ ਕਹਾਂਗਾ ਕਿ ਅਸੀਂ ਭਾਰਤ ਦੀ ਉਹ ਸਟੇਟ ਹੈ ਪੰਜਾਬ ਸਟੇਟ, ਜਿਹੜੀ ਕਿ ਹਿੰਦੁਸਤਾਨ ਦੀ ਇੱਕ ਸਭ ਤੋਂ ਵਧੀਆ ਸਟੇਟ ਗਿਣੀ ਗਈ ਹੈ ਔਰ ਇਹ ਪੰਜਾਬ ਇੱਕ ਇਹੋ ਜਿਹੀ ਲੰਗਰ ਲਾਉਣ ਵਾਲੀ ਸਟੇਟ ਹੈਗੀ ਹੈ। ਔਰ ਮੈਂ ਠੀਕ ਹੈ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਸ਼ਾਇਦ ਕੋਈ ਇੱਕ ਅੱਧਾ ਪਰਸਨ ਕੋ ਹੁੰਦੇ ਵੀ ਇਹੋ ਜਿਹੇ ਜਿਹੜਾ ਮੌਕੇ ਦਾ ਫਾਇਦਾ ਲੈਂਦੇ ਨੇ, ਪਰ ਉਹ ਫਾਇਦਾ ਲਵਾਂਗੇ ਕਿਹਦੇ ਵਾਸਤੇ? ਜੇ ਅਸੀਂ ਰਵਾਂਗੇ ਤਾਂ ਫਾਇਦਾ ਰਹੇਗਾ।
ਬਿਲਕੁਲ ਬਿਲਕੁਲ
ਇਹ ਟਾਈਮ ਹੈ ਜੇ ਮੇਰੇ ਗੁਆਂਢ ਕੋਈ ਭੁੱਖਾ ਵਾ ਤਾਂ ਉਹਨੂੰ ਰੋਟੀ ਦੇਣ ਦਾ, ਜੇ ਮੇਰੇ ਗੁਆਂਢ ਕੋਈ ਜ਼ਰੂਰਤਮੰਦ ਬੰਦਾ ਤੇ ਮੇਰੇ ਕੋਲ ਐਕਸੈਸ ਹੈਗਾ ਤੇ ਮੈਨੂੰ ਉਹਦੀ ਮਦਦ ਜ਼ਰੂਰ ਕਰਨੀ ਚਾਹੀਦੀ।
ਬਿਲਕੁਲ
ਇਹ ਸਾਡਾ ਸਮਾਂ ਜਿਹੜਾ ਨਾ ਇੱਕ ਦੂਜੇ ਦੇ ਨਾਲ ਗਲਵੱਕੜੀ ਪਾਉਣ ਦਾ ਵਾ, ਨਜਾਇਜ਼ ਫਾਇਦਾ ਉਠਾਉਣ ਦੀ।
ਬਿਲਕੁਲ ਜੀ ਬਿਲਕੁਲ।
ਜਿਹੜੇ ਮੇਰੇ ਵੀਰ ਭਰਾ ਕੋਈ ਜੇ ਕੋਈ ਇੱਦਾਂ ਦੀ ਸੋਚ ਰੱਖਦੇ ਆ, ਮੈਂ ਇੱਕੋ ਹੀ ਰਿਕੁਐਸਟ ਕਰਾਂਗਾ ਕਿ ਇਹ ਸਮਾਂ ਪ੍ਰੋਫਿਟ ਦਾ ਨਹੀਂ ਹੈ, ਇਹ ਸਮਾਂ ਇੱਕ ਦੂਜੇ ਨੂੰ ਰਲ ਕੇ ਇੱਕ ਦੂਜੇ ਦੀ ਮਦਦ ਕਰਨ ਦਾ ਵਾ। ਅਸੀਂ ਉਸ ਪਾਸੇ ਨਾ ਪਈਏ। ਅਸੀਂ ਸਭ ਤੋਂ ਪਹਿਲਾਂ ਜੇ ਸਹੀ ਆਪਾਂ ਦੇਸ਼ ਵਾਸੀ ਹਾਂ ਤੇ ਸਭ ਤੋਂ ਪਹਿਲਾਂ ਇਹ ਗੱਲ ਸਾਨੂੰ ਸੋਚਣੀ ਪਏਗੀ, ਵਪਾਰ ਤਾਂ ਹੀ ਚੱਲਣੇ ਆ, ਅਸੀਂ ਵੀ ਤਾਂ ਹੀ ਜ਼ਿੰਦਗੀ 'ਚ ਅੱਗੇ ਵਧਾਂਗੇ ਜੇ ਸਾਡੇ ਆਂਢ ਗੁਆਂਢ ਲੋਕ ਸੁਖੀ ਹੋਣਗੇ। ਤੇ ਮੈਂ ਤੇ ਉਹਨਾਂ ਨੂੰ ਇਹੀ ਬੇਨਤੀ ਕਰਾਂਗਾ ਕੋਈ ਬੰਦਾ ਵੀ ਇਹੋ ਜਿਹੀ ਹਰਕਤ ਕਰਨ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਪਰਮਾਤਮਾ ਸਭ ਕੁਛ ਵੇਖਦਾ।
ਪ੍ਰਧਾਨ ਜੀ, ਪ੍ਰਸ਼ਾਸਨ ਵੱਲੋਂ ਵੀ ਕੋਈ ਕਾਲ ਦਿੱਤੀ ਗਈ ਹੈ ਵੀ ਕੋਈ ਟਾਈਮਿੰਗ ਦਿੱਤੀ ਗਈ ਇਸ ਸਮੇਂ ਬੰਦ ਕਰਨੀ ਦੁਕਾਨਾਂ ਜਾਂ ਇੱਦਾਂ ਦੀ ਕੋਈ ਗੱਲਬਾਤ?
ਨਹੀਂ, ਦੇਖੋ, ਅਜੇ ਤੱਕ ਕੋਈ ਗੱਲ ਨਹੀਂ ਹੈ। ਫੇਸਬੁੱਕ 'ਤੇ ਕੁਛ ਜਾਇਜ਼ ਨੇ, ਕੁਛ ਨਜਾਇਜ਼ ਨੇ, ਕੋਈ ਫੇਕ ਆ ਰਹੀਆਂ ਨੇ, ਪਰ ਸਾਨੂੰ ਜੋ DC ਸਾਹਿਬ ਵੱਲੋਂ ਜਾਂ ਹੋਰ ਸਾਨੂੰ ਪ੍ਰਸ਼ਾਸਨ ਵੱਲੋਂ ਜੋ ਵੀ ਸਾਨੂੰ ਹਦਾਇਤਾਂ ਆਉਣਗੀਆਂ, ਉਹਦੇ ਮੁਤਾਬਕ ਆਪਾਂ ਉਹ ਚੱਲਣਾ ਵਾ।
ਹਾਂ, ਬਿਲਕੁਲ ਬਿਲਕੁਲ।
ਕਿਉਂਕਿ
ਇਹ ਡੀ ਸਾਹਿਬ ਨੇ ਇੱਕ ਪ੍ਰੈਸ ਨੋਟ ਕੱਢਿਆ ਵਾ ਵੀ ਉਹਦੇ ਵਿੱਚ ਇਹਨਾਂ ਨੇ ਕਿਹਾ ਕਿ 9 ਵਜੇ ਜਿਹੜਾ ਵਾ ਆਪਣਾ ਰਿਹਰਸਲ ਜਿਹੜੀ ਕੀਤੀ ਜਾਣੀ ਹੈ ਜੀ, ਬਲੈਕ ਆਊਟ ਹੋਣਾ ਵਾ ਜੀ, ਉਹ ਤੇ ਹੈ ਗਾਈਡਲਾਈਨ ਜਿਹੜੀ ਉਹਦੀ।
ਨਹੀਂ, ਉਹ ਬਿਲਕੁਲ ਠੀਕ ਹੈ। ਉਹ ਜਿਹੜਾ ਡੀਸਾ ਦਾ ਮੈਸੇਜ ਆ, 9 ਵਜੇ ਬਲੈਕ ਆਊਟ ਹੋਣੀ ਹੈ, ਲੋਕਾਂ ਨੇ ਸਾਰਿਆਂ ਨੇ ਉਹਦੀ ਪਾਲਣਾ ਵੀ ਕਰਨੀ ਹੈ ਔਰ ਲੋਕ ਅਵੇਅਰ ਵੀ ਨੇ। ਬਿਲਕੁਲ ਸਵੇਰ ਤੋਂ ਸ਼ਾਮ ਤੱਕ ਸਾਰੇ ਲੋਕ ਇਹ ਗੱਲ ਪੁੱਛਦੇ ਵੀ ਕਿੰਨੇ ਵਜੇ ਬਲੈਕ ਆਊਟ ਹੈ। 9 ਵਜੇ ਜਿਹੜਾ ਇਹਨਾਂ ਦਾ ਹੈਕ ਸਿਸਟਮ ਹੈ, 9 ਵਜੇ ਬਲੈਕ ਆਊਟ ਹੋਣੀ ਆ। ਲੋਕ, ਮੇਰਾ ਖਿਆਲ ਹੈ ਵੀ ਲੋਕ ਆਵਾਜਾਈ ਤੋਂ ਵੀ ਗੁਰੇਜ਼ ਕਰਨਗੇ, ਕਿਉਂਕਿ ਇਹ ਸਮਾਂ ਜਿਹੜਾ ਵਾ ਨਾ, ਇਹ ਇੱਕ ਚੰਗਾ ਮੈਸੇਜ ਦੇਣ ਦਾ ਸਮਾਂ ਵਾ।
ਬਿਲਕੁਲ ਬਿਲਕੁਲ ਜੀ, ਸਾਥ ਦੇਣ ਦਾ ਲੋੜ।
ਪ੍ਰਸ਼ਾਸਨ ਦੇ ਨਾਲ ਤਾਲਮੇਲ ਹੈ, ਪ੍ਰਸ਼ਾਸਨ ਸਾਡੇ ਲਈ ਆ, ਅਸੀਂ ਪ੍ਰਸ਼ਾਸਨ ਵਾਸਤੇ ਆ। ਜੇ ਆਪਾਂ ਤਾਲਮੇਲ ਨਾਲ ਰਹਾਂਗੇ ਤਾਂ ਉਹਨਾਂ ਦਾ ਕੰਮ ਆਸਾਨ ਰਹੇਗਾ, ਤੇ ਜੇ ਆਪਾਂ ਕੋਈ ਕੁਤਾਹੀ ਕਰਾਂਗੇ ਤੇ ਉਹਨਾਂ ਮੁਸ਼ਕਲ ਫਿਰ ਸਾਨੂੰ ਵੀ ਆਏਗੀ ਤੇ ਕੁਛ ਉਹਨਾਂ ਨੂੰ ਤੇ ਆਉਣੀ ਨਹੀਂ, ਪਰ ਸਾਨੂੰ ਜ਼ਿਆਦਾ ਆਏਗੀ। ਇਸ ਲਈ ਸਾਨੂੰ ਸਰਕਾਰ ਦੀਆਂ ਔਰ ਪ੍ਰਸ਼ਾਸਨ ਦੀਆਂ ਗਾਈਡਲਾਈਨ ਨੂੰ ਮੰਨ ਕੇ ਹੀ ਆਪਣੇ ਸ਼ਹਿਰ ਦਾ ਜਿਹੜਾ ਅਮਨ ਅਮਾਨ ਮਾਹੌਲ ਔਰ ਆਪਸ 'ਚ ਰਲ ਮਿਲ ਕੇ ਰਹਿਣਾ, ਇਹੀ ਸਾਡੀ ਸੋਚ ਹੈਗੀ ਹੈ।
ਧੰਨਵਾਦ ਜੀ, ਧੰਨਵਾਦ। ਸੋ ਦੇਖੋ, ਪ੍ਰਧਾਨ ਜੀ ਨਾਲ ਗੱਲਬਾਤ ਕਰ ਰਹੇ ਸੀ ਔਰ ਗਾਈਡਲਾਈਨ ਬਾਰੇ ਵੀ ਗੱਲਬਾਤ ਕੀਤੀ ਜਾ ਰਹੀ ਆ। ਕਿਤੇ ਨਾ ਕਿਤੇ ਬਾਜ਼ਾਰਾਂ 'ਚ ਇਸ ਤਰ੍ਹਾਂ ਦੱਸ ਰਿਹਾ ਕਿ ਬਾਜ਼ਾਰਾਂ ਦੀਆਂ ਰੌਣਕਾਂ ਜਿਹੜੀਆਂ ਉਹ ਇਸ ਸਮੇਂ ਖਤਮ ਹੋ ਚੁੱਕੀਆਂ ਨੇ ਔਰ ਲੋਕ ਬਹੁਤ ਘੱਟ ਮਾਤਰਾ ਜਿਹੜੇ ਬਾਹਰ ਨਿਕਲ ਰਹੇ ਨੇ। ਸਿਰਫ ਤਾਂ ਸਿਰਫ ਲੋਕ ਕੋਈ ਦੇਖੋ ਕੋਈ ਮਜਬੂਰੀ ਵਿੱਚ ਜੇ ਕਿਸੇ ਨੂੰ ਕੋਈ ਐਮਰਜੈਂਸੀ ਆ ਤਾਂ ਹੀ ਕੋਈ ਬਾਹਰ ਆ ਰਿਹਾ ਵਾ, ਅਦਰਵਾਈਜ਼ ਬਾਹਰ ਲੋਕ ਬਹੁਤ ਘੱਟ ਆ ਰਹੇ ਨੇ ਔਰ ਨਾ ਹੀ ਦੁਕਾਨਾਂ 'ਤੇ ਕਿਸੇ ਤਰ੍ਹਾਂ ਦਾ ਕੋਈ ਗਾਹਕ ਆ ਜੀ। ਤਕਰੀਬਨ ਦਿਖਾਓ ਦੁਕਾਨ ਝਾਤੀ ਮਾਰ ਕੇ ਜੀ, ਤਕਰੀਬਨ ਦੇਖੋ ਤੁਸੀਂ ਦੁਕਾਨਾਂ ਜਿਹੜੀਆਂ ਖਾਲੀਆਂ ਪਈਆਂ ਵਾ, ਦੁਕਾਨਦਾਰ ਬੈਠੇ ਤੇ ਆਪਣਾ ਟਾਈਮ ਪਾਸ ਕਰ ਰਹੇ ਨੇ ਔਰ ਉਹਦੀ ਵਜ੍ਹਾ ਇਹੀ ਆ ਵੀ ਇੱਕ ਡਰ ਦਾ ਮਾਹੌਲ ਜਿਹੜਾ ਲੋਕਾਂ 'ਚ ਹੈਗਾ ਵਾ। ਸੋ ਕਿਤੇ ਨਾ ਕਿਤੇ ਜਿਹੜਾ ਵਾ ਜੀ, ਮਿੱਠੂ ਜੀ, ਕਾਰਵਾਈ ਬਹੁਤ ਵਧੀਆ ਕੀਤੀ, ਢੁਕਵੀਂ ਕਾਰਵਾਈ, ਸਮੇਂ ਦੀ ਜ਼ਰੂਰਤ ਵੀ ਹੈਗੀ ਸੀ ਕਿਤੇ ਨਾ ਕਿਤੇ ਇਹਦੀ।
ਬਿਲਕੁਲ ਜੀ, ਇਹ ਤੇ ਸਿਰੋਂ ਪਾਣੀ ਲੰਘ ਗਿਆ ਸੀ, ਇਸ ਕਰਕੇ ਇਹ ਕੰਮ ਜ਼ਰੂਰੀ ਸੀ।
ਖਾਓ ਦੁਕਾਨਾਂ ਤੁਸੀਂ।
ਬਾਕੀ ਆਪਾਂ ਦੀ ਕੋਈ ਸਮਾਜ ਨੂੰ ਮੈਸੇਜ ਦੇਵਾਂਗੇ ਆਪਣੇ ਸ਼ਹਿਰ ਵਾਲਿਆਂ ਨੂੰ ਕਿ ਇਹ ਟਾਈਮ ਜਿਹੜਾ ਰਲ ਮਿਲ ਕੇ ਕੱਢਣ ਵਾਲਾ ਜੇ, ਆਪਣੇ ਆਸ-ਪਾਸ ਜਾਂ ਆਪਣੇ ਲਿੰਕ ਜਾਂ ਆਪਣੇ ਦਾਇਰੇ ਵਿੱਚ ਜਿੰਨੀ ਇੱਕ ਦੂਜੇ ਦੀ ਵੱਧ ਤੋਂ ਵੱਧ ਮਦਦ ਅਸੀਂ ਕਰ ਸਕਦੇ ਹਾਂ, ਉਹ ਕਰਨ ਵਾਸਤੇ ਅਸੀਂ ਤਿਆਰ ਰਹੀਏ। ਤਾਂ ਕਿ ਇਹ ਔਖੀ ਘੜੀ ਜਿਹੜਾ ਅਸੀਂ ਰਲ ਮਿਲ ਕੇ ਕੱਢ ਸਕੀਏ।
ਬਿਲਕੁਲ ਜੀ, ਬਿਲਕੁਲ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਸਾਥ ਦੇਈਏ, ਕਿਉਂਕਿ ਜ਼ਰੂਰਤ ਆ, ਸਮੇਂ ਦੀ ਜ਼ਰੂਰਤ ਹੈ ਜੀ। ਸੋ ਤੁਸੀਂ ਦੇਖੋ, ਕਿਸੇ ਵੀ ਦੁਕਾਨ 'ਤੇ ਧਿਆਨ ਮਾਰੋ ਤੁਸੀਂ, ਤਕਰੀਬਨ ਤੁਹਾਨੂੰ ਜਿਹੜਾ ਅੱਜ ਦੁਕਾਨਦਾਰ ਜਿਹੜੇ ਆ ਜੀ ਇੱਦਾਂ ਹੀ ਮਿਲਣਗੇ, ਖਾਲੀ ਮਿਲਣਗੇ। ਔਰ ਉਹਦੀ ਇੱਕ ਵਜ੍ਹਾ ਜਿਹੜੀ ਮੈਂ ਤੁਹਾਨੂੰ ਦੱਸੀ, ਮੇਨ ਵਜ੍ਹਾ ਵਾ ਵੀ ਡਰ ਦਾ ਇੱਕ ਮਾਹੌਲ ਜਿਹੜਾ ਲੋਕਾਂ ਦੇ ਵਿੱਚ ਵਾ, ਔਰ ਲੋਕ ਬਹੁਤ ਘੱਟ ਜਿਹੜਾ ਘਰੋਂ ਬਾਹਰ ਨਿਕਲ ਰਹੇ ਨੇ, ਬਹੁਤ ਘੱਟ ਨਿਕਲ ਰਹੇ ਨੇ। ਜ਼ਰੂਰਤ ਜਿਹੜੀ ਕੋਈ ਐਮਰਜੈਂਸੀ ਆ, ਉਹਦੇ ਵਾਸਤੇ ਹੀ ਲੋਕੀ ਬਾਹਰ ਆ ਰਹੇ, ਅਦਰਵਾਈਜ਼ ਕੋਈ ਬਾਹਰ ਨਹੀਂ ਆ ਰਹੇ। ਔਰ ਸਾਥ ਦੇਣ ਦੀ ਜਿਹੜੀ ਗੱਲ ਕੀਤੀ ਅਸੀਂ, ਉਹ ਜ਼ਰੂਰੀ ਹੈ ਜੀ, ਸਮੇਂ ਦੀ ਲੋੜ ਆ। ਸੋ ਕਿਤੇ ਨਾ ਕਿਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਸਾਥ ਦੇਈਏ ਪ੍ਰਸ਼ਾਸਨ ਦਾ, ਸਰਕਾਰਾਂ ਦਾ, ਔਰ ਸਾਡੀ ਦੇਸ਼ ਦੀ ਆਰਮੀ ਜਿਹੜੀ, ਜਿਨ੍ਹਾਂ ਨੇ ਐਡਾ ਵੱਡਾ ਕੰਮ ਕੀਤਾ ਵਾ ਜੀ, ਉਹਨਾਂ ਦਾ ਸਾਥ ਦੇਣਾ ਸਾਡਾ ਫਰਜ਼ ਬਣਦਾ। ਔਰ ਇੱਥੇ ਇੱਕ ਗੱਲ ਮੈਂ ਮੈਂਸ਼ਨ ਕਰ ਦੇਣਾ ਵੀ ਅਫਵਾਹਾਂ ਤੋਂ ਬਚੀਏ। ਸਭ ਤੋਂ ਵੱਡੀ ਗੱਲ ਆ ਵੀ ਜਿਹੜੀ ਝੂਠੀਆਂ ਅਫਵਾਹਾਂ ਲੋਕੀ ਫੈਲਾਉਂਦੇ ਨੇ ਜੀ, ਉਹਨਾਂ ਤੋਂ ਬਚਿਆ ਜਾਵੇ ਜੀ। ਸੋ ਇਸ ਕਰਕੇ ਅਸੀਂ ਦੁਬਾਰਾ ਬੇਨਤੀ ਕਰਾਂਗੇ, ਕਿਸੇ ਵੀ ਤਰ੍ਹਾਂ ਦੀ ਕੋਈ ਗਲਤ ਅਫਵਾਹ ਨਾ ਫੈਲਾਈ ਜਾਵੇ। ਅਮਨ ਅਮਾਨ ਔਰ ਸ਼ਾਂਤੀ ਨਾਲ ਜਿਹੜਾ ਭਾਈਚਾਰਕ ਸਾਂਝ ਨਾਲ ਸਾਰੇ ਅਸੀਂ ਰਹੀਏ ਔਰ ਆਪਣੇ ਦੇਸ਼ ਦਾ ਜਿਹੜਾ ਸਾਥ ਦਈਏ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।